ਸਾਥੀ ਨੂੰ ਕੀਤਾ ਗ੍ਰਿਫਤਾਰ, ਤਿੰਨ ਪਿਸਤੌਲਾਂ ਤੇ ਕਾਰ ਵੀ ਬਰਾਮਦ। ਵਿਧਾਇਕ ਪਠਾਨ ਮਾਜਰਾ ਤੇ ਆਪ ਦਾ ਵੱਡਾ ਇਲਜ਼ਾਮ, ਕਿਹਾ ਪਹਿਲਾਂ ਮਹਿਲਾ ਨੂੰ ਵਿਆਹ ਦਾ ਝਾਂਸਾ ਦੇ ਕੇ ਬਣਾਏ ਸਰੀਰਕ ਸੰਬੰਧ, ਅਸ਼ਲੀਲ ਵੀਡੀਓ ਵਾਇਰਲ ਕਰਨ ਦੀ ਦਿੱਤੀ ਧਮਕੀ। ਪੁਲਿਸ ਇਸੇ ਮਾਮਲੇ 'ਚ ਕਰ ਰਹੀ ਹੈ ਕਾਰਵਾਈ। ਮੋਹਾਲੀ ਪੁਲਿਸ ਨੇ ਅੱਤਵਾਦੀ ਮੋਡਿਊਲ ਦਾ ਕੀਤਾ ਪਰਦਾਫਾਸ਼, ਜੈਸ਼ ਏ ਮੁਹੰਮਦ ਦੇ ਨਾਲ ਲਿੰਕ ਵਾਲੇ ਤਿੰਨ ਮੁਲਜ਼ਮ ਜੰਮੂ ਕਸ਼ਮੀਰ ਤੋਂ ਗ੍ਰਿਫਤਾਰ। ਮੋਹਾਲੀ ਦੇ ਵਿੱਚ ਕੈਬ ਡਰਾਈਵਰ ਦਾ ਗੋਲੀ ਮਾਰ ਕੇ ਕੀਤਾ ਸੀ ਕਤਲ। ਪਟਿਆਲਾ ਦੇ ਵਿੱਚ ਖਤਰੇ ਦੇ ਨਿਸ਼ਾਨ ਤੇ ਪਹੁੰਚਿਆ ਘੱਗਰ ਦਰਿਆ, ਤਾਂ ਸੰਗਰੂਰ ਦੇ ਵਿੱਚ ਵੀ ਡੇਂਜਰ ਮਾਰਕ ਦੇ ਨੇੜੇ ਪਾਣੀ। ਮੰਤਰੀ ਅਮਨ ਅਰੋੜਾ ਤੇ ਬਰਿੰਦਰ ਗੋਇਲ ਨੇ ਸੰਗਰੂਰ 'ਚ ਹਾਲਾਤਾਂ ਦਾ ਲਿਆ ਜਾਇਜ਼ਾ। ਭਾਖੜਾ ਡੈਮ ਦੇ ਵਿੱਚ ਕੱਲ੍ਹ ਦੇ ਨਾਲੋਂ ਦੋ ਫੁੱਟ ਵਧਿਆ ਪਾਣੀ ਦਾ ਪੱਧਰ, ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਦੂਰ। ਸਤਲੁਜ ਦਰਿਆ ਦੇ ਨੇੜਲੇ ਇਲਾਕਿਆਂ ਤੇ ਮੰਡਰਾ ਰਿਹਾ ਹੈ ਖਤਰਾ। ਕੁੱਲੂ ਦੇ ਆਨੀ ਦੇ ਵਿੱਚ ਭਾਰੀ ਲੈਂਡਸਲਾਈਡ, ਚਪੇਟ ਦੇ ਵਿੱਚ ਆਈ ਇੱਕ ਉਸਾਰੀ ਅਧੀਨ ਇਮਾਰਤ, ਤਬਾਹੀ ਦੀਆਂ ਭਿਆਨਕ ਤਸਵੀਰਾਂ ਆਈਆਂ ਸਾਹਮਣੇ। ਗੁਰੂਗ੍ਰਾਮ ਦੇ ਕਾਦਰਪੁਰ ਦੇ ਵਿੱਚ ਬਰਸਾਤੀ ਨਾਲੇ ਦਾ ਟੁੱਟਿਆ ਬੰਨ, ਨਾਲ ਲੱਗਦੇ ਇਲਾਕੇ ਦੇ ਵਿੱਚ ਕਈ ਫੁੱਟ ਭਰਿਆ ਪਾਣੀ, ਬਣੇ ਹੜ੍ਹ ਵਰਗੇ ਹਾਲਾਤ। ਹਰਿਆਣਾ ਦੇ ਵਿੱਚ ਯਮੁਨਾ ਦੀ ਮਾਰ, ਹਥਨੀਕੁੰਡ ਬੈਰਾਜ ਤੋਂ ਛੱਡੇ ਪਾਣੀ ਨੇ ਵਧਾਈ ਮੁਸੀਬਤ। ਯਮੁਨਾ ਨਗਰ, ਕਰਨਾਲ ਤੇ ਸੋਨੀਪਤ ਦੇ ਕਈ ਪਿੰਡਾਂ 'ਚ ਭਰਿਆ ਪਾਣੀ। ਗਵਰਨਰ ਪੰਜਾਬ ਗੁਲਾਬ ਚੰਦ ਕਟਾਰੀਆ ਨੇ ਫਿਰੋਜ਼ਪੁਰ ਪ੍ਰਸ਼ਾਸਨ ਦੇ ਨਾਲ ਕੀਤੀ ਮੀਟਿੰਗ, ਹੜ੍ਹ ਦੇ ਹਾਲਾਤ ਦੀ ਕੀਤੀ ਸਮੀਖਿਆ। ਫਿਰੋਜ਼ਪੁਰ ਦੇ ਸੱਠ ਪਿੰਡਾਂ ਤੇ ਪਈ ਹੈ ਸਤਲੁਜ ਦੀ ਮਾਰ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, news eighteen punjab ਹਰਿਆਣਾ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਤਬਾਹੀ ਦਾ ਰੈੱਡ ਅਲਰਟ ਹੈ ਔਰ ਲਗਾਤਾਰ ਸਾਡੀ ਮਹਾ ਕਵਰੇਜ ਜਾਰੀ ਹੈ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਭਾਖੜਾ ਡੈਮ ਦੇ ਵਿੱਚ ਕੱਲ ਦੇ ਨਾਲੋਂ ਦੋ ਫੁੱਟ ਪਾਣੀ ਦਾ ਪੱਧਰ ਵਧਿਆ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਲੈਵਲ ਸੋਲਾਂ ਸੌ ਛਿਹੱਤਰ ਦਸ਼ਮਲਵ ਸੱਤ ਦੋ ਫੁੱਟ ਤੇ ਹੈ, ਤਾਂ ਭਾਖੜਾ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਕਰੀਬ ਤਿੰਨ ਫੁੱਟ ਦੂਰ ਹੈ ਔਰ ਭਾਖੜਾ ਦੇ ਵਿੱਚ ਖਤਰੇ ਦਾ ਨਿਸ਼ਾਨ ਸੋਲਾਂ ਸੌ ਅੱਸੀ ਫੁੱਟ ਹੈ। ਤਾਂ ਸਤਲੁਜ ਦਰਿਆ ਦੇ ਨੇੜਲੇ ਇਲਾਕਿਆਂ ਤੇ ਖਤਰਾ ਮੰਡਰਾ ਰਿਹਾ ਹੈ। ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ ਘਟ ਨਹੀਂ ਰਿਹਾ, ਤਾਂ ਪੌਂਗ ਡੈਮ 'ਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਦਸ ਫੁੱਟ ਉੱਤੇ ਵਹਿ ਰਿਹਾ ਹੈ ਔਰ ਡੈਮ ਦੇ ਵਿੱਚ ਪਾਣੀ ਦਾ ਮੌਜੂਦਾ ਪੱਧਰ ਜੋ ਹੈ ਉਹ ਤੇਰਾਂ ਸੌ ਨੱਬੇ ਫੁੱਟ ਦਰਜ ਕੀਤਾ ਗਿਆ। ਤਾਂ ਪੌਂਗ ਡੈਮ ਦੇ ਵਿੱਚ ਖਤਰੇ ਦਾ ਇਸ ਵੇਲੇ ਨਿਸ਼ਾਨ ਤੇਰਾਂ ਸੌ ਅੱਸੀ ਫੁੱਟ ਹੈ ਔਰ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਹੈ, ਜੋ ਨਤੀਜਨ ਹਾਲਾਤ ਜਿਹੜੇ ਨੇ ਉਹ ਬੇਹੱਦ ਹੀ ਬਦ ਤੋਂ ਬੱਤਰ ਹੋਏ ਪਏ ਨੇ। ਹੁਸ਼ਿਆਰਪੁਰ ਦੇ ਤਲਵਾੜਾ ਦੇ ਨੇੜੇ ਤੁਸੀਂ ਬੰਨ ਤੇ ਖਤਰਾ ਮੰਡਰਾ ਰਿਹਾ, ਦਸੂਹਾ ਮੁਕੇਰੀਆਂ ਦੇ ਪਿੰਡਾਂ ਤੇ ਖਤਰਾ ਮੰਡਰਾ ਰਿਹਾ। Ranjit Sagar dam 'ਚ ਕੱਲ੍ਹ ਦੇ ਨਾਲੋਂ ਮਾਮੂਲੀ ਹਾਲਾਂਕਿ ਪਾਣੀ ਦਾ ਪੱਧਰ ਘਟਿਆ ਹੈ, ਤਾਂ ਡੈਮ 'ਚ ਪੰਜ ਸੌ ਚੌਵੀ ਦਸ਼ਮਲਵ ਅੱਠ ਸੱਤ ਸਿਫਰ ਮੀਟਰ ਪਾਣੀ ਦਾ ਪੱਧਰ ਦਰਜ ਕੀਤਾ ਗਿਆ। ਉਧਰ ਕੱਲ ਪੰਜ ਸੌ ਚੌਵੀ ਸੀ, ਇਹੀ ਪੰਜ ਸੌ ਚੌਵੀ ਤੋਂ ਥੋੜਾ ਉੱਤੇ ਸੀ, ਤਾਂ ਮੀਟਰ ਤੇ ਇਹ ਪਾਣੀ ਸੀ। ਤਾਂ ਡੈਮ ਦੇ ਵਿੱਚ ਦੱਸੀ ਕਿ ਸਤਾਹਠ ਹਜ਼ਾਰ ਕਿਊਸਿਕ ਪਾਣੀ ਆ ਰਿਹਾ ਹੈ ਅਤੇ ਬਿਆਲੀ ਹਜ਼ਾਰ ਕਿਊਸਿਕ ਪਾਣੀ ਅੱਗੇ ਛੱਡਿਆ ਜਾ ਰਿਹਾ ਹੈ ਔਰ ranjit sagar dam ਦੇ ਸੱਤ ਦੇ ਵਿੱਚੋਂ ਤਿੰਨ ਗੇਟ ਗੇਟ ਜਿਹੜੇ ਨੇ ਉਹ ਖੁੱਲੇ ਨੇ। ਤਾਂ ਇਹ ਇਹ ਤਸਵੀਰ ਇਸ ਵੇਲੇ ਬਣੀ ਹੋਈ ਹੈ ਔਰ ਇਸ ਵੇਲੇ ਕੀ ਹਾਲਾਤ ਨੇ, ਕਿਉਂਕਿ ਬੀਤੇ ਦੋ ਦਿਨ ਤੋਂ ਲਗਾਤਾਰ ਬਰਸਾਤ ਵੀ ਬਹੁਤ ਜ਼ਿਆਦਾ ਜਿਹੜੇ ਜ਼ਿਆਦਾਤਰ ਜ਼ਿਲ੍ਹੇ ਨੇ ਉੱਥੇ ਪੈ ਰਹੀ ਹੈ। ਪਠਾਨਕੋਟ ਦਾ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਮੌਜੂਦ ਨੇ। ਕੀ ਕੁਝ ਉੱਥੋਂ ਦੀ ਤਸਵੀਰ ਹੈ ਜ਼ਰੂਰ ਜਾਣਾਂਗੇ। ਪਿੰਡ ਫਰਵਾਲ ਦੇ ਵਿੱਚ ਇਸ ਵੇਲੇ ਲਾਈਵ ਮੌਜੂਦ ਨੇ ਮਨੋਜ। ਹਾਲਾਤ ਜਿਹੜੇ ਨੇ ਉਹ ਪਹਿਲਾਂ ਦੇ ਨਾਲੋਂ ਖਰਾਬ ਹੀ ਨਜ਼ਰ ਆ ਰਹੇ ਨੇ। ਜਿੱਥੋਂ ਪਾਣੀ ਗੁਜ਼ਰ ਚੁੱਕਿਆ ਹੈ ਉੱਥੇ ਤਬਾਹੀ ਦਾ ਮੰਜ਼ਰ ਵੇਖਣ ਨੂੰ ਮਿਲ ਰਿਹਾ ਹੈ ਔਰ ਉਸ ਤੋਂ ਬਾਅਦ ਜਿੱਥੇ ਹੁਣ ਪਾਣੀ ਹਜੇ ਵੜ ਰਿਹਾ ਹੈ ਤਾਂ ਉੱਥੇ ਵੀ ਬੇਹੱਦ ਚਿੰਤਾਜਨਕ ਡਰਾਉਣੀਆਂ ਤਸਵੀਰਾਂ ਨੇ। ਕੀ ਕੁਝ ਰਿਪੋਰਟ ਹੈ?
ਦੇਖੋ ਬਿਲਕੁਲ ਗੁਰਜੋਤ, ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਲਗਾਤਾਰ ਨੁਕਸਾਨ ਬਹੁਤ ਜ਼ਿਆਦਾ ਹੋਇਆ। ਪਠਾਨਕੋਟ ਦੇ ਪਿੰਡ ਫਰਵਾਲ ਅਸੀਂ ਮੌਜੂਦ ਹੈ, ਬਿਲਕੁਲ ਬਾਰਡਰ ਏਰੀਆ ਦੇ ਨਾਲ ਲੱਗਦਾ ਹੈ, ਆਖਰੀ ਪਿੰਡ ਹੈ। ਇੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਕਿਉਂਕਿ ਗਰੀਬ ਤਬਕੇ ਦੇ ਇੱਥੇ ਲੋਕ ਰਹਿੰਦੇ ਨੇ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਕਾਫੀ ਕਨੈਕਟੀਵਿਟੀ ਜਿਹੜੀ ਹੈ, ਜਿਹੜੀ ਪਿੰਡਾਂ ਦੀ ਕਨੈਕਟੀਵਿਟੀ ਹੈ, ਉਹ ਬਹੁਤ ਜ਼ਿਆਦਾ ਟੁੱਟੀ ਹੈ, ਜਿਸ ਕਰਕੇ ਕਾਫੀ ਜ਼ਿਆਦਾ ਨੁਕਸਾਨ ਇੱਥੇ ਦੇਖਣ ਨੂੰ ਮਿਲ ਰਿਹਾ। ਥੋੜੀ ਦੇਰ ਪਹਿਲਾਂ ਹੀ ਇਸ ਤੋਂ ਪਹਿਲਾਂ ਜਿਹੜਾ ਪਿੰਡ ਹੈ ਉੱਥੇ ਹਰਪਾਲ ਚੀਮਾ ਆਏ ਸੀ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ। ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਕਾਫੀ ਇੰਤਜ਼ਾਮ ਜਿਹੜੇ ਕੀਤੇ ਜਾ ਰਹੇ ਨੇ, ਕਿਉਂਕਿ ਮੌਸਮ ਦਾ ਜਿਹੜਾ ਅਲਰਟ ਹੈ ਉਹ ਲਗਾਤਾਰ ਜਾਰੀ ਹੈ। ਚੌਵੀ ਤੋਂ ਛੱਤੀ ਘੰਟੇ ਜਿਹੜਾ red alert, yellow alert, orange alert ਲਗਾਤਾਰ ਜਾਰੀ ਹੈ। ਔਰ ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਇਹ ਭਾਜੀ ਆਖਰੀ ਪਿੰਡ ਹੈ ਬਾਰਡਰ ਦਾ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ, ਬਾਰਡਰ ਦਾ ਆਖਰੀ ਪਿੰਡ ਹੈ ਜੀ। ਹਾਲਾਤ ਬਹੁਤ ਮਾੜੇ ਆ ਜੀ, ਬਹੁਤ ਜ਼ਿਆਦਾ ਮਾੜੇ ਆ।
ਹੂੰ
ਜਿੱਦਣ ਪਾਣੀ ਆਇਆ ਉਸ ਦਿਨ ਦਾ ਤੇ ਸਾਰੇ ਪਾਣੀ ਬੰਦਾ ਬਾਹਰ ਨਿਕਲ ਨਹੀਂ ਸਕਦਾ।
ਹੂੰ
ਇੱਧਰ ਬਮਿਆਲ ਰੋਡ ਰੋਡ ਟੁੱਟ ਗਿਆ, ਉਧਰ ਕੋਈ ਜਾ ਨਹੀਂ ਸਕਦਾ।
ਹੂੰ ਹੂੰ
ਬਹੁਤ ਦੁਨੀਆ ਪਰੇਸ਼ਾਨ ਹੈ ਜੀ।
ਇੱਧਰ ਪੌੜੀਆਂ ਤੋਂ ਨਹੀਂ ਜਾ ਸਕਦਾ, ਕੋਈ ਮਰੀਜ਼ ਵੀ ਆ ਸਕਦਾ, ਨਹੀਂ ਜਾ ਸਕਦਾ, ਪਹੁੰਚ ਸਕਦਾ ਇਸ ਦੀ ਬਹੁਤ ਪਰੇਸ਼ਾਨੀ ਸੀ।
ਹੂੰ ਤੇ ਹੁਣ ਕਿਸ ਤਰ੍ਹਾਂ ਕਰ ਰਹੇ ਹੋ ਤੁਸੀਂ, ਕਿਉਂਕਿ ਤੁਸੀਂ ਕਹਿ ਰਹੇ ਕਨੈਕਟੀਵਿਟੀ ਵੀ ਟੁੱਟ ਚੁੱਕੀ ਹੈ, ਦੂਜੇ ਪਿੰਡ 'ਚ ਜਾਣਾ, ਕੰਮਕਾਜ ਕਰਨਾ?
ਹਾਂਜੀ ਹਾਂਜੀ।
ਨਹੀਂ, ਕੰਮ ਕਰਦੇ ਬਿਲਕੁਲ ਨਹੀਂ ਜੀ, ਮਹੀਨਾ ਤੋਂ ਗਿਆ ਬੈਠੇ ਤੇ ਵਿਹਲੇ ਬਿਲਕੁਲ।
ਨਹੀਂ ਆ, ਵਿਹਲੇ ਆ ਜੀ, ਕੋਈ ਵੀ ਨਹੀਂ, ਬਿਲਕੁਲ ਬੰਦ ਹੈ ਜੀ। ਬੈਠੇ ਜੀ, ਰੋ- ਰੋਟੀ ਦਾ ਵੀ ਤੰਗ ਆ, ਕੋਈ ਦਿਹਾੜੀ ਨਹੀਂ, ਧੱਪਾ ਨਹੀਂ ਆ, ਮੁਸ਼ਕਿਲ ਆ ਜ਼ਿਆਦਾ, ਬਹੁਤ ਮੁਸ਼ਕਿਲ ਆ
ਜਿਹੜੇ ਤੇ ਗਰੀਬ ਬੰਦੇ ਦੀ ਬਹੁਤ ਜ਼ਿਆਦਾ ਮੁਸ਼ਕਲ।
ਤੇ ਪ੍ਰਸ਼ਾਸਨ ਵੱਲੋਂ ਕੋਈ ਰਿਲੀਫ ਦਿੱਤਾ ਆਇਆ ਕੋਈ?
ਬੱਚੇ। ਨਹੀਂ ਨਹੀਂ
ਕੋਈ ਨਹੀਂ, ਕੋਈ ਨਹੀਂ ਆਇਆ।
ਕੋਈ ਨਹੀਂ ਆਇਆ ਇੱਥੇ, ਕੋਈ ਨਹੀਂ ਪਹੁੰਚਾ ਕਿ ਇਹਨੂੰ ਨੇ ਪੁੱਛਿਆ ਵੀ ਕੋਈ ਹੈ ਇੱਥੇ ਕਿ ਜਾਂ ਨਹੀਂ ਹੈਗਾ।
ਅੱਛਾ, ਹੂੰ ਕਿੰਨੇ ਕੁ ਪਰਿਵਾਰ ਹੈ ਇੱਥੇ?
ਪਰਿਵਾਰ ਚਾਰ ਪੰਜ ਸੌ
ਚਾਰ ਸੌ ਇੱਥੇ ਹਜ਼ਾਰ ਵੋਟ ਹੈ ਜੀ, ਇਸ- ਇਸ ਪਿੰਡ ਦਾ ਹਜ਼ਾਰ ਵੋਟ ਹੈਗਾ ਜੀ।
ਹਜ਼ਾਰ ਵੋਟ ਹੈਗਾ।
ਹਾਂਜੀ, ਫਰਵਾਲ।
ਤੇ ਨੁਕਸਾਨ ਫਸਲਾਂ ਦੇ ਨਾਲ ਨਾਲ ਹੋਰ ਘਰਾਂ ਦਾ ਵੀ ਹੋਇਆ ਹੈ?
ਹਾਂ, ਵਿੱਚ ਥੋੜੇ ਥੋੜੇ ਘਰ ਕਰੈਕ ਹੋਇਆ ਵਿੱਚ ਇਹਦੇ ਨਾਲ।
ਹੂੰ ਤੇ ਹੁਣ ਤੁਸੀਂ ਕੀ ਗੁਹਾਰ ਲਾ ਰਹੇ ਹੋ, ਕਿਉਂਕਿ ਲਗਾਤਾਰ ਮੌਸਮ ਤਾਂ ਇਸ ਤਰ੍ਹਾਂ ਹੀ?
ਹਾਂਜੀ, ਇਸ ਤਰ੍ਹਾਂ। ਹਾਂਜੀ, ਆਹ ਰੋਟੀ ਪਾਣੀ ਦਾ ਵੀ ਰਸਤਾ, ਗਰੀਬ ਬੰਦੇ ਨੇ ਦਿਹਾੜੀ ਲਾਣੀ ਆ, ਉਹ ਵੀ ਔਖੇ ਆ ਇੱਥੇ, ਕੀ ਕਰ ਸਕਦਾ ਕੋਈ?
ਇਸ ਤਰ੍ਹਾਂ ਰਹਿਣਾ।
ਐਡੇ ਕੋਈ ਅਮੀਰ ਬੰਦੇ ਥੋੜੇ ਆ, ਜਿਹੜੇ ਜ਼ਿਮੀਂਦਾਰ ਆ ਉਹ ਤੇ ਆਪਣਾ ਖ- ਖਰਚਾ ਪਾਣੀ ਚਲਾ, ਕੋਈ ਮੁਲਾਜ਼ਮ ਆ ਘਰ ਦਾ। ਇਹ ਗਰੀਬ ਬੰਦੇ ਕਿੱਥੇ ਜਾਣਗੇ ਵਿਚਾਰੇ, ਦਿਹਾੜੀਆਂ ਲਾਣੀਆਂ ਤੇ ਇਹ ਖਾਣਾ ਤੇ ਕੀ ਖਾਣਗੇ ਇੱਥੇ ਆ।
ਹਾਂ, ਕੋਈ ਦਿਹਾੜੀ ਨਹੀਂ, ਕੋਈ ਧੱਪਾ ਨਹੀਂ, ਜੇ ਤੇ ਕੋਈ ਕਾਰੋਬਾਰ ਹੋਏ ਤਾਂ।
ਆਜੋ ਮਾਤਾ ਜੀ, ਆਜੋ, ਤੁਸੀਂ ਵੀ ਆਜੋ। ਤੇ ਕਿਉਂਕਿ ਦੇਖੋ ਹੁਣ ਕਿਉਂਕਿ ਇਸ ਤਰ੍ਹਾਂ ਦੇ ਬਾੜ੍ਹ ਦੇ ਹਾਲਾਤ ਬਣੇ, ਇਸ ਤਰ੍ਹਾਂ ਦੀ ਸਿਚੁਏਸ਼ਨ ਹੋਈ, ਉਹ ਲੋਕਾਂ ਦੀ ਦੇਖੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਮਿਸ਼ਨ ਹੈਲਪ ਦੇ ਤਹਿਤ ਪ੍ਰਸ਼ਾਸਨ ਨੂੰ ਵੀ ਦਸੀਏ ਕਿ ਕਿੱਥੇ ਕਿੱਥੇ ਲੋੜ ਹੈ, ਕਿਸ ਤਰ੍ਹਾਂ ਦੀ। ਆਜੋ ਤੁਸੀਂ ਆਜੋ, ਕਿਸ ਤਰ੍ਹਾਂ ਦੀ ਜਿਹੜੀ ਦਿੱਕਤ ਹੈ ਉਹ ਪੇਸ਼ ਕਰ ਰਹੇ, ਕਿਉਂਕਿ ਦੇਖੋ ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਮਾਤਾ ਜੀ, ਕਿਸ ਤਰ੍ਹਾਂ ਦੀ ਦਿੱਕਤ?
ਬਹੁਤ ਬੁਰਾ ਹਾਲ ਹੈ ਜੀ।
ਮੇਰੇ ਤਾਂ ਪੁੱਤਰ ਤੂੜੀ ਦਾ ਵੀ ਛਿੱਜ ਗਿਆ ਤੇ ਢੋਲ ਤੇ ਡਰਮ ਵੀ ਐ ਹੋ ਗਏ।
ਬਹੁਤ ਬੁਰਾ ਹਾਲ ਹੈ ਸਾਨੂੰ ਸਾਨੂੰ ਤਾਂ ਖਾਣੇ ਕੋਲ ਤਾਂ ਜੱਟ ਨਹੀਂ ਲੈਣ ਦਿਆ।
ਹਾਲ ਹੈ, ਬੰਦੇ
ਕੀ ਖਾਈਏ ਅਸੀਂ ਬੱਚੇ ਜੀ? ਆ ਕੀ ਖਿਲਾਉਣਾ ਅਸੀਂ ਬੱਚੇ ਜੀ ਵਿਚਾਰੇ? ਅਸੀਂ ਗਰੀਬ ਮਾੜੇ ਬੰਦੇ ਆ, ਕੋਈ ਪਿਆਲੀ ਦੇ ਬੰਨਾ ਨਹੀਂ ਸਾਡਾ, ਅਸੀਂ ਉਹ ਕਮਾਈ ਉਹ ਖਾਣੀ ਅਸੀਂ।
ਹਾਂ, ਪੱਠੇ ਨਹੀਂ ਮਿਲਣੇ।
ਅਸੀਂ ਨਹੀਂ, ਬੰਦੇ ਸਾਰੇ ਵਿਹਲੇ, ਕੰਮ ਮੁੰਡੇ ਵਿਹਲੇ ਨੇ, ਅਸੀਂ ਵਿਧਵਾ ਵਿਚਾਰੀਆਂ।
ਤੇ ਯਾਨੀ ਕਿ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਫਸਲਾਂ ਦਾ ਕਾਫੀ ਨੁਕਸਾਨ ਹੋਇਆ। ਤੇ ਪਿੰਡਾਂ 'ਚ ਘਰ ਘਰਾਂ ਦੇ ਵਿੱਚ ਵੀ ਪਾਣੀ
ਬਹੁਤਾ ਪਾਣੀ ਹਾਂ, ਰਿਪੜ ਤੂੜੀ ਦਾ ਵੀ ਡਰਮ ਢੋਲ ਵੀ ਛਿੱਜ ਗਏ ਨੇ।
ਬੱਚੇ ਲੱਗੇ ਨੇ।
ਬੱਚੇ ਸੇਵਾ ਲੰਗਰ ਵਗੈਰਾ ਕੋਈ ਪਹੁੰਚਾ ਰਿਹਾ ਇੱਥੇ?
ਨਹੀਂ ਨਹੀਂ ਜੀ, ਜ਼ਿਮੀਂਦਾਰ ਨਹੀਂ ਲੈਣ ਦੇ ਜੀ, ਜ਼ਿਮੀਂਦਾਰ ਨਹੀਂ ਲੈਣ ਦੇ। ਜੇ ਕੁਛ ਆਂਦਾ ਹੈ ਲੋਕ ਵਾਪਸ ਭੇਜੀ ਆਦੇ ਨੇ।
ਤੇ ਦੇਖੋ ਕਾਫੀ ਦਿੱਕਤਾਂ ਦਾ। ਭਾਜੀ, ਤੁਸੀਂ ਵੀ ਇਸੇ ਪਿੰਡ ਦੇ ਹੋ, ਕਿਸ ਤਰ੍ਹਾਂ ਦੀ ਦਿੱਕਤ ਹੈ? ਛੋਟੇ ਛੋਟੇ ਅੱਛਾ, ਹਾਂਜੀ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
ਬਹੁਤ ਮਾੜੀ ਹਾਲਤ ਹੈ। ਹਾਂਜੀ ਹਾਂਜੀ।
ਤੇ ਘਰਾਂ ਦੇ ਘਰ ਜਿਹੜਾ
ਦੋ ਦੋ ਮਹੀਨੇ ਘਰ ਬੈਠੇ ਵਿਹਲੇ, ਕੰਮ ਨਹੀਂ ਕਾਜ ਨਹੀਂ ਬਰਖਾ 'ਚ।
ਤੇ ਬਹੁਤ ਜ਼ਿਆਦਾ ਕਹਿ ਸਕਦੇ ਹਾਂ ਕਿ ਦੇਖੋ ਨੁਕਸਾਨ ਹੈ ਔਰ ਇਸ ਵੇਲੇ ਹਜੇ ਵੀ ਜਿਹੜਾ ਕਹਿ ਸਕਦੇ ਹਾਂ ਕਿ ਖਤਰਾ ਹਜੇ ਟਲਦਾ ਨਜ਼ਰ ਨਹੀਂ ਆ ਰਿਹਾ। ਉਹਦਾ ਕਾਰਨ ਇਹੀ ਹੈ ਕਿਉਂਕਿ ਮੌਸਮ ਦਾ ਜਿਹੜਾ ਅਲਰਟ ਹੈ ਉਹ ਵੀ ਅੱਗੇ red alert, orange alert, yellow alert ਦਿੱਤਾ ਗਿਆ।
ਸਭ ਤੋਂ ਵੱਡੀ ਸਮੱਸਿਆ ਮਨੋਜ, ਜੋ ਗੱਲਬਾਤ ਤੁਸੀਂ ਕਰ ਰਹੇ ਸੀ ਉੱਥੋਂ ਇਹ ਜਾਪਦਾ ਹੈ ਕਿ ਜੋ ਖਾਣ ਦਾ ਰਾਸ਼ਨ ਪਾਣੀ ਹੈ, ਜੋ ਮਦਦ ਹੈ, ਉਹ ਵੀ ਇੱਥੇ ਪਿੰਡ ਦੇ ਵਿੱਚ ਨਹੀਂ ਪਹੁੰਚ ਰਹੀ। ਉਸ ਨੂੰ ਲੈ ਕੇ ਬੜਾ ਸਵਾਲ ਹੈ ਕਿ ਕਿਉਂ ਇੱਥੇ ਮਦਦ ਨਹੀਂ ਆ ਰਹੀ, ਕਿਉਂਕਿ ਲੋਕ ਦੱਸ ਰਹੇ ਨੇ ਘਰਾਂ ਦੇ ਵਿੱਚ ਵੀ ਪਾਣੀ ਆ ਚੁੱਕਿਆ ਹੈ, ਚਾਰੇ ਨੂੰ ਲੈ ਕੇ ਬਹੁਤ ਮੁਸ਼ਕਿਲ ਹੈ, ਸਾਰਾ ਕੁਝ ਭਿੱਜ ਗਿਆ ਹੈ ਪਾਣੀ ਦੇ ਵਿੱਚ। ਮਨੋਜ।
ਦੇਖੋ ਬਿਲਕੁਲ ਮੁਸ਼ਕਿਲ ਹੈ ਗੁਰਜੋਤ, ਔਰ ਇੱਥੇ ਜਿਹੜੇ ਪਿੰਡ ਦੇ ਲੋਕ ਨੇ ਉਹ ਜ਼ਰੂਰ ਇਹ ਸ਼ਿਕਾਇਤ ਕਰਦੇ ਨਜ਼ਰ ਆ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਰਾਸ਼ਨ ਕੋਈ ਰਾਸ਼ਨ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਕੋਈ। ਮਾਤਾ ਜੀ ਆਇਆ, ਦੱਸੋ ਤੁਸੀਂ ਥੋੜਾ ਜਿਹਾ।
ਆਏ ਦਾ ਪਿੰਡ ਵਾਲੇ ਵਾਪਸ ਕਰ ਦਿੱਤਾ।
ਅੱਛਾ, ਲੈਣ ਕਿਉਂ ਨਹੀਂ ਦਿੰਦੇ?
ਪੇ ਕੇ ਪਤਾ ਤੇ ਜਾਓ ਵਾਪਸ। ਇੱਕ ਵਾਰੀ ਮਿਲਿਆ ਤੇ ਹੁਣ ਸਾਡੇ ਸਿਲੰਡਰ ਖਾਲੀ ਹੋ ਗਏ ਤੇ ਮੁੜੀਆਂ ਰੋਜ਼ ਆਉਂਦੇ ਬਣੀ ਰੋਟੀਆਂ ਲੈਣ ਹੀ ਨਹੀਂ ਦਿੰਦੇ।
ਅੱਛਾ, ਉਸ ਤੋਂ ਬਾਅਦ
ਨਹੀਂ ਜੀ,
ਬਸ ਕੁਛ ਲੈਣ ਨਹੀਂ ਦਿਆ ਦਿਆ ਨਾ ਆਪੂ ਜਿਲਾ ਗੱਡੀਆਂ ਦੀਆਂ ਵਾਪਸ ਕਰੀ ਆਦੇ ਵਾਪਸ। ਇਹ ਲੋਕ ਅਮੀਰ ਨਾ ਅਮੀਰ, ਦਿਹਾੜੀਦਾਰ ਕਿਹੜੇ ਅਮੀਰ ਹੋਣਾ? ਦੋ ਦੋ ਮਹੀਨੇ ਆ ਬੰਦਾ ਵਿਹਲੇ ਬੈਠੇ, ਕਿੱਥੋਂ ਖਾਣੀਆਂ? ਸਭ ਤੇਲ ਨਹੀਂ ਚਾਹੀਦਾ, ਰੋਟੀ ਨਹੀਂ ਚਾਹੀਦੀ। ਨਹੀਂ ਦੇ ਰਹੇ ਕੁਛ, ਪਿੰਡ ਦੇ ਲੋਕ ਦਾ ਕਸੂਰ ਆ ਸਾਰਾ ਇਹ ਜਿਹੜਾ ਵੱਡੇ ਲੋਕ
ਕਹਿ ਸਕਦੇ ਕਿ
ਸਿਲੰਡਰ ਖਾਲੀ ਹੋ ਗਏ, ਕੰਨ ਕਿੱਥੇ ਰੋਟੀ ਪਕਾਈਏ? ਮਾੜਾ ਮੋਟਾ ਮਿਲਿਆ ਇੱਕ ਇੱਕ ਵਾਰੀ ਮਿਲਿਆ ਬੰਦੇ ਬੈਠੇ ਤੇ ਅਸੀਂ ਕਿੱਥੋਂ ਖਾਈਏ ਰਾਸ਼ਨ?
ਵੀ ਕਿਤਨਾ
ਦੇਖੋ ਦਿੱਕਤਾਂ ਦਾ
ਨਾਲੇ ਜਨਾਬ ਮੇਰੀ ਇਹ ਨਾਲ ਹੀ ਘਰ ਹੈ, ਮੌਕਾ ਦਿਖੇ ਜਾਇਓ। ਰਿਪੜ ਤੂੜੀ ਦਾ ਵੀ ਛਿੱਜ ਗਿਆ ਦਾ ਤੇ ਢੋਲ ਡਰਮ ਵੀ ਛਿੱਜ ਗਏ ਦੇ ਨੇ। ਹਾਂ, ਦਾਣੇ ਵੀ ਖਰਾਬ ਹੋ ਗਏ ਨੇ। ਦਰਿਆ ਦੇ ਤੇ ਮੂੰਹ ਦੇ ਅੱਗੇ ਆ ਬੇਲੀ ਮੇਰੀ।
ਦੇਖੋ ਇਹ ਆਖਰੀ ਪਿੰਡ ਹੈ ਬਾਰਡਰ ਏਰੀਆ ਦਾ, ਜਿਹੜੀ ਜਾਣਕਾਰੀ ਇਹਨਾਂ ਵੱਲੋਂ ਦਿੱਤੀ ਗਈ ਹੈ ਕਿ ਪ੍ਰਸ਼ਾਸਨ ਦਾ ਜ਼ਿਆਦਾ ਸਹਿਯੋਗ ਇਹਦੇ ਵਿੱਚ ਨਹੀਂ ਰਿਹਾ। ਜਿਹੜਾ ਰਾਸ਼ਨ ਵਗੈਰਾ ਆਇਆ ਵੀ ਸੀਗਾ ਉਹ ਉਸ ਪਾਸੇ ਤੋਂ ਹੀ ਵਾਪਸ ਮੁੜ ਗਿਆ। ਤਾਂ ਹੁਣ ਤੁਸੀਂ ਕਿੰਨਾ ਫਿਰ ਕਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਫਿਰ?
ਇਤਨੇ ਏਦਾਂ ਗੁਜ਼ਾਰਾ ਔਖੀ ਘੜੀ ਕੱਢਣ ਡਏ ਆ ਜੀ, ਜਿੱਦਾਂ ਨਾਲ ਇੱਕ ਟਾਈਮ ਖਾ ਲੈਂਦੇ, ਮੁੜ ਕੇ ਸੌਂ ਜਾਂਦੇ ਹਾਂ, ਹੋਰ ਕੀ ਕਰੀਏ? ਗਰੀਬ ਬੰਦੇ ਤੇ ਇਹੀ ਕਰਨਾ, ਹੋਰ ਕੀ। ਆਪਣੇ ਕਿਹੜੀ ਜ਼ਮੀਨ ਖੇਤੀ ਹੈ ਤੇ ਕਰਨੇ ਆ ਜਾਂ ਜ਼ਮੀਨਾਂ ਆਪਾਂ ਵੇਚਦੇ ਆ। ਇਹ ਤੇ ਇਹੀ ਹੈ ਨਾ, ਮਿਹਨਤ ਕਰਾਂਗੇ ਤੇ ਖਾਵਾਂਗੇ, ਹੋਰ ਕੋਈ ਨਹੀਂ ਇੱਥੇ ਕੋਈ ਸਹਾਰਾ ਨਹੀਂ ਕੋਈ ਹੈਗਾ, ਕੋਈ ਸ਼ਹਿਰ
ਜਿਹੜੇ ਬਾਰਡਰ ਏਰੀਆ ਦੇ ਨਾਲ ਤੁਹਾਡਾ ਪਿੰਡ ਹੈ, ਉੱਥੇ ਵੀ ਕਾਫੀ ਜ਼ਿਆਦਾ ਤਬਾਹੀ ਹੋਈ ਹੈ?
ਹਾਂਜੀ ਹਾਂਜੀ, ਸਾਰੇ ਪਾਸੇ ਹੋਈ ਹੈ ਜੀ, ਸਾਰੇ ਪਾਸੇ ਇਦਾਂ ਹੀ ਹੋਈ ਹੈ। ਬਹੁਤ ਬੜਾ ਮੁਸ਼ਕਲ ਦੀ ਸਾਹਮਣਾ ਕਰਨੀ ਗਏ ਪੈ ਰਹੀ ਹੈ।
ਦੇਖੋ, ਪੂਰਾ ਪਿੰਡ ਇਕੱਠਾ ਹੋਇਆ ਹੈ ਗੁਰਜੋਤ, ਔਰ ਸਭ ਦਾ ਇੱਕ ਨਾਰਾਜ਼ਗੀ ਵੀ ਹੈਗੀ ਹੈ ਔਰ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਕਿਉਂਕਿ ਬਹੁਤ ਕਹਿ ਸਕਦੇ ਹਾਂ ਕਿ ਨੁਕਸਾਨ ਬਹੁਤ ਜ਼ਿਆਦਾ ਹੋਇਆ। ਨੁਕਸਾਨ ਹੋਣ ਕਰਕੇ ਔਰ ਕਨੈਕਟੀਵਿਟੀ ਜਿਹੜਾ ਸੰਪਰਕ ਟੁੱਟਿਆ ਹੈ ਦੂਜੇ ਪਿੰਡਾਂ ਦੇ ਨਾਲ, ਇਸ ਕਰਕੇ ਹੋਰ ਵੀ ਜ਼ਿਆਦਾ ਦਿੱਕਤਾਂ ਆ ਰਹੀਆਂ। ਦੂਜਾ ਪੁਆਇੰਟ, ਹਜੇ ਵੀ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਦਿੱਤਾ ਗਿਆ, ਹਜੇ ਵੀ ਖਤਰਾ ਜਿਹੜਾ ਟਲਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹਜੇ ਆਉਣ ਵਾਲੇ ਦੋ ਤਿੰਨ ਦਿਨ ਵੀ ਹਜੇ ਇਸ ਤਰ੍ਹਾਂ ਦਾ ਮੌਸਮ ਰਹਿਣ ਵਾਲਾ ਹੈ, ਤਾਂ ਕਿਤੇ ਨਾ ਕਿਤੇ ਦਿੱਕਤਾਂ ਜ਼ਰੂਰ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪ੍ਰਸ਼ਾਸਨ ਨੂੰ ਜਾਂ ਜਿਹੜੀ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਜ਼ਰੂਰ ਦੱਸੀਏ ਕਿ ਇੱਥੇ ਇੱਥੇ ਪ੍ਰੋਬਲਮਸ ਆ ਰਹੀ ਹੈ, ਜੋ ਕਿ ਇੱਥੇ ਆ ਕੇ ਜਿਹੜੇ ਵੀ ਲੋਕ ਨੇ, ਇੱਥੇ ਦੇ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਮਦਦ ਕੀਤੀ ਜਾਵੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਗਰਾਊਂਡ ਜ਼ੀਰੋ ਤੇ ਵੱਖ-ਵੱਖ ਥਾਵਾਂ ਤੇ ਜਾ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਠਾਨਕੋਟ ਦੇ ਇਸ ਤਰ੍ਹਾਂ ਦੇ ਵੀ ਪਿੰਡ ਨੇ ਜਿੱਥੇ ਅਸੀਂ ਪਹੁੰਚੇ ਹਾਂ, ਫਰਵਾਲ ਪਿੰਡ, ਇਸ ਤੋਂ ਅੱਗੇ ਨੇੜੇ ਤੇੜੇ ਜਿਹੜੇ ਪਿੰਡ ਹੈ ਉੱਥੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਤੇ ਅਸੀਂ ਸਾਡੀ ਕੋਸ਼ਿਸ਼ ਜ਼ਰੂਰ ਰਹੇਗੀ ਕਿ ਉੱਥੇ ਜਾ ਕੇ ਜਿਹੜੇ ਵੀ ਲੋਕ ਹੈ ਉਹਨਾਂ ਨਾਲ ਗੱਲਬਾਤ ਕਰਕੇ ਕਿਸ ਤਰ੍ਹਾਂ ਦੀ ਜਿਹੜੀ ਸਿਚੁਏਸ਼ਨ ਹੈ ਉਹ ਕੀਤੀ ਜਾਵੇ।
ਹੂੰ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਦੇ ਲਈ, ਤਮਾਮ ਇਹ ਗੱਲਬਾਤ ਕਰਨ ਦੇ ਲਈ ਲੋਕਾਂ ਦੇ ਨਾਲ।
ਜੀ
ਤਾਂ ਜੋ ਇੱਥੋਂ ਨਿਚੋੜ ਨਿਕਲਿਆ ਹੈ ਤਾਂ ਇਹ ਹੈ ਕਿ ਮਦਦ ਜਿਹੜੀ ਹੈ ਲੋਕਾਂ ਤੱਕ ਨਹੀਂ ਪਹੁੰਚ ਰਹੀ, ਕਿਉਂਕਿ ਇੱਥੇ ਸਮੱਸਿਆ ਦੇ ਨਾਲ ਜੂਝ ਰਹੇ ਨੇ ਔਰ ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਇਸ ਕਰਕੇ ਵਾਕਈ ਮਨੋਜ ਜਿਵੇਂ ਜ਼ਿਕਰ ਕਰ ਰਹੇ ਸੀ, ਤਾਂ ਸਾਡਾ ਮਕਸਦ ਇਹੀ ਹੈ ਕਿ ਜਿਹੜੇ ਲੋਕਾਂ ਤੱਕ ਮਦਦ ਨਹੀਂ ਪਹੁੰਚ ਰਹੀ, ਜਿਹੜੇ ਇਸ ਵੇਲੇ ਬਹੁਤ ਮੁਸ਼ਕਲ 'ਚ ਨੇ, ਤਾਂ ਇਹ ਰਿਪੋਰਟ ਦਿਖਾ ਕੇ ਅਸੀਂ ਆਵਾਜ਼ ਜਿਹੜੀ ਹੈ ਉਹਨਾਂ ਦੀ ਬੁਲੰਦ ਕਰੀਏ, ਪਹੁੰਚਾਈਏ। ਤਾਂ ਕੁੱਲ ਮਿਲਾ ਕੇ ਹਾਲਾਤ ਜਿਹੜੇ ਨੇ ਉਹ ਪਹਿਲਾਂ ਦੇ ਨਾਲੋਂ ਅਜੇ ਬਹੁਤੇ ਠੀਕ ਨਹੀਂ, ਔਰ ਅਸੀਂ ਕਹਿ ਸਕਦੇ ਹਾਂ ਕਿ ਪਹਿਲਾਂ ਦੇ ਨਾਲੋਂ ਜ਼ਿਆਦਾ ਬਦ ਤੋਂ ਬਦਤਰ ਹਾਲਾਤ ਬਣਦੇ ਜਾ ਰਹੇ ਨੇ, ਕਿਉਂਕਿ ਹੁਣ ਤਾਂ ਪੰਜਾਬ ਦੇ ਕੁੱਲ ਬਾਰਾਂ ਜ਼ਿਲ੍ਹੇ ਨੇ ਜਿਹੜੇ ਪ੍ਰਭਾਵਿਤ ਨੇ, ਤਾਂ ਸੁਭਾਵਿਕ ਤੌਰ ਤੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਿੰਨੇ ਮੰਦੇ ਹਾਲਾਤ ਨੇ ਇੱਥੇ ਬਹੁਤ ਜ਼ਿਆਦਾ। ਔਰ ਜਿੱਥੋਂ ਪਾਣੀ ਗੁਜ਼ਰ ਵੀ ਚੁੱਕਿਆ, ਦੇਖੋ ਉੱਥੇ ਵੀ ਸਾਰੀ ਬਰਬਾਦੀ ਹੋ ਚੁੱਕੀ ਹੈ, ਸਭ ਕੁਝ ਪਾਣੀ ਦੇ ਵਿੱਚ ਵਹਿ ਚੁੱਕਿਆ ਹੈ, ਕਹਿ ਲਈਏ ਕਿ ਖਰਾਬ ਹੋ ਚੁੱਕਿਆ ਹੈ, ਤਾਂ ਉਹ ਵਰਤਣ ਲਾਇਕ ਨਹੀਂ ਰਿਹਾ ਹੈ। ਔਰ ਉਸ ਤੋਂ ਇਲਾਵਾ ਖਾਣ ਪੀਣ ਦਾ ਵੀ ਜਿਹੜਾ ਹੈ ਬਹੁਤ ਜ਼ਿਆਦਾ ਮੁਸ਼ਕਿਲ ਹੋਇਆ ਹੈ, ਕਿਉਂਕਿ ਦਾਣੇ ਤੱਕ ਭਿੱਜ ਗਏ ਨੇ ਜਿਹੜੇ ਡਰਮਾਂ ਦੇ ਵਿੱਚ ਢੋਲਾਂ 'ਚ ਪਾਏ ਹੋਏ ਸਨ ਲੋਕਾਂ ਨੇ, ਪੂਰੇ ਸਾਲ ਦੇ ਲਈ ਖਰੀਦ ਕੇ ਰੱਖ ਲੈਂਦੇ ਨੇ ਜਾਂ ਫਿਰ ਆਪਣਾ ਸਟੋਰ ਕਰ ਲੈਂਦੇ ਨੇ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਭਿੱਜ ਚੁੱਕੀਆਂ ਨੇ। ਤਾਂ ਇਸ ਕਰਕੇ ਬਹੁਤ ਜ਼ਿਆਦਾ ਮਾੜਾ ਹਾਲ ਹੈ। ਔਰ ਇੱਥੋਂ ਤੱਕ ਕਿ ਇਸ ਵੇਲੇ ਜਿਹੜੇ ਘਰਾਂ ਦੇ ਵਿੱਚ ਪਾਣੀ ਮਾਰ ਕਰ ਰਿਹਾ ਹੈ ਤਾਂ ਉੱਥੇ ਜਾਣਾ ਬਹੁਤ ਮੁਸ਼ਕਿਲ ਹੈ। ਪਾਣੀ ਜਿਹੜਾ ਉਹ ਕਈ ਕਈ ਫੁੱਟ ਉੱਤੇ ਹੈ। ਦੋ ਹਜ਼ਾਰ ਤੇਈ ਦੇ ਨਾਲੋਂ ਕਿਤੇ ਬਦ ਤੋਂ ਬਦਤਰ ਹਾਲਾਤ ਹੁਣ ਬਣਦੇ ਜਾ ਰਹੇ ਨੇ, ਔਰ ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਅਜਿਹੇ ਜਿਹੜੇ ਮਦਦ ਕਰ ਸਕਦੇ ਨੇ, ਉਹ ਮਦਦ ਕਰ ਰਹੇ ਨੇ।
ਤਾਂ ਪੰਜਾਬ ਦੇ ਬਾਰਾਂ ਜ਼ਿਲ੍ਹੇ ਜਿਹੜੇ ਪ੍ਰਭਾਵਿਤ ਨੇ ਔਰ ਅਸੀਂ ਇੱਕ ਪਾਸੇ ਵੀ ਦਿਖਾ ਰਹੇ ਹਾਂ ਤੁਹਾਨੂੰ ਕਿ ਕਿੰਨੀਆਂ ਮੌਤਾਂ, ਕੁੱਲ ਉਨੱਤੀ ਮੌਤਾਂ ਪੰਜਾਬ 'ਚ ਹੁਣ ਤੱਕ ਹੋ ਚੁੱਕੀਆਂ ਨੇ ਮੀਂਹ ਦੇ ਕਾਰਨ, ਹੜ੍ਹਾਂ ਦੇ ਕਾਰਨ, ਔਰ ਕਿਹੜੇ ਜ਼ਿਲ੍ਹੇ 'ਚ ਕਿੰਨੀਆਂ ਮੌਤਾਂ ਹੋਈਆਂ ਨੇ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਵੱਖੋ ਵੱਖ ਡਾਟਾ ਜਿਹੜਾ ਹੈ ਗ੍ਰਾਫਿਕ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਜ਼ਿਲ੍ਹੇ ਜਿਹੜੇ ਨੇ ਬਾਰਾਂ ਪ੍ਰਭਾਵਿਤ ਨੇ, ਕੁੱਲ ਪਿੰਡ ਇੱਕ ਹਜ਼ਾਰ ਚੁਤਾਲੀ ਪ੍ਰਭਾਵਿਤ ਨੇ ਔਰ ਹੜ੍ਹ ਪੀੜਤ ਜਿਹੜੇ ਲੋਕ ਨੇ ਦੋ ਲੱਖ ਛਪੰਜਾ ਹਜ਼ਾਰ ਇੱਕ ਸੌ ਸੱਤ। ਤਾਂ ਇਹ ਆਬਾਦੀ ਦੋ ਲੱਖ ਤੋਂ ਜ਼ਿਆਦਾ ਦੀ, ਤਾਂ ਕੁੱਲ ਮਿਲਾ ਕੇ ਅੰਦਾਜ਼ਾ ਲਾਇਆ ਜਾ ਸਕਦਾ। ਔਰ ਹਰ ਇੱਕ ਪਾਸੇ ਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਹਰ ਇੱਕ ਜ਼ਿਲ੍ਹੇ ਤੋਂ ਹਰ ਇੱਕ ਜਿਹੜੀ ਥਾਂ ਹੈ ਜਿੱਥੇ ਹਾਲਾਤ ਬਹੁਤ ਖਰਾਬ ਨੇ ਉੱਥੋਂ ਰਿਪੋਰਟ ਦਈਏ। ਹਾਲਾਂਕਿ ਬਹੁਤ ਸਾਰੀਆਂ ਦੇਖੋ ਅਜਿਹੀਆਂ ਜਗ੍ਹਾਵਾਂ ਨੇ ਜਿੱਥੇ ਨੈਟਵਰਕ ਦਾ ਵੀ ਇਸ਼ੂ ਸਾਡੇ ਤੱਕ ਆ ਰਿਹਾ ਹੈ। ਤਾਂ ਅਜਨਾਲਾ ਰੁਖ ਕਰਾਂਗੇ ਸਿੱਧਾ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ ਜੋ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਹਾਲਾਤ ਖਰਾਬ ਨੇ ਸਾਡੇ ਤੱਕ ਇੱਕ ਇੱਕ ਰਿਪੋਰਟ ਪਹੁੰਚਾ ਰਹੇ ਨੇ। ਰਾਜੀਵ, ਇਸ ਵੇਲੇ ਤੁਸੀਂ ਕਿੱਥੇ ਹੋ ਅਜਨਾਲਾ ਦੇ ਵਿੱਚ ਔਰ ਕੀ ਕੁਝ ਹਾਲਾਤ ਨੇ? ਪਹਿਲਾਂ ਨਾਲੋਂ ਪਾਣੀ ਕਿੰਨਾ ਘਟਿਆ ਹੈ ਜਾਂ ਵਧਿਆ ਹੈ, ਜਾਂ ਫਿਰ ਜੇਕਰ ਇੱਥੋਂ ਪਾਣੀ ਗੁਜ਼ਰ ਵੀ ਚੁੱਕਿਆ ਹੈ ਤਾਂ ਇੱਥੋਂ ਕੀ ਕੁਝ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ?
ਕਰ ਦੇਣ ਕਰ ਆ ਬਿਲਕੁਲ ਇਸ ਵੇਲੇ ਜਿੱਥੇ ਵੱਖ-ਵੱਖ ਜਥੇਬੰਦੀਆਂ, ਨੌਜਵਾਨ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ, ਤਾਂ ਉੱਥੇ ਹੀ ਲੋਕਾਂ ਦੇ ਜਿਹੜੇ ਹਾਲਾਤ ਨੇ ਉਹ ਕਾਫੀ ਤਰਸਯੋਗ ਨੇ, ਕਿਉਂਕਿ ਇੱਕ ਵਾਰੀ ਸਭ ਤੋਂ ਪਹਿਲਾਂ ਮੈਂ ਜਿਸ ਜਗ੍ਹਾ ਤੇ ਮੌਜੂਦ ਹਾਂ ਉਹ ਤਸਵੀਰ ਦਿਖਾਉਣੀ ਚਾਹੁੰਦਾ ਕਿ ਲੋਕ ਇਸ ਵੇਲੇ ਘਰੋਂ ਬੇਘਰ ਹੋਏ ਨੇ, ਬੇਸਹਾਰਾ ਨੇ ਔਰ ਟਰਾਲੀਆਂ ਦੇ ਵਿੱਚ ਹੀ ਉਹਨਾਂ ਵੱਲੋਂ ਟੈਂਟ ਲਗਾ ਕੇ ਆਪਣਾ ਜਿਹੜਾ ਗੁਜ਼ਾਰਾ ਹੈ ਉਹ ਕੀਤਾ ਜਾ ਰਿਹਾ। ਤਾਂ ਇਹ ਇਸ ਵੇਲੇ ਜਿੱਥੇ ਮੈਂ ਖੜਾ ਹਾਂ ਇਹ ਪਿੰਡ ਬੇਦੀ ਛੰਨਾ ਔਰ ਇਹ ਤੁਸੀ ਬੰਨ ਹੈ, ਯਾਨੀ ਕਿ ravi dariya ਦਾ ਇਹ ਬੰਨ ਹੈ ਔਰ ਇਸ ਬੰਨ ਦੇ ਉੱਤੇ ਹੁਣ ਇੱਕ ਕਲੋਨੀ ਬਣੀ ਹੋਈ ਨਜ਼ਰ ਆ ਰਹੀ ਹੈ। ਤੁਸੀਂ ਦੇਖੋ ਕਿ ਦੋਵਾਂ ਕਿਨਾਰਿਆਂ ਤੇ ਲੋਕਾਂ ਵੱਲੋਂ ਆਪਣੀਆਂ ਜਿਹੜੀਆਂ ਟਰਾਲੀਆਂ ਨੇ ਉਹਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਟੈਂਪਰੇਰੀ ਤੰਬੂ ਲਗਾ ਕੇ ਜੋ ਹੈ ਉਹ ਆਪਣੇ ਛੋਟੇ-ਛੋਟੇ ਘਰ ਬਣਾਏ ਗਏ ਨੇ ਔਰ ਛੱਤਾਂ ਤੁਸੀਂ ਦੇਖੋ ਕਿ ਘਰ ਦੀਆਂ ਜਿਹੜੀਆਂ ਛੱਤਾਂ ਨੇ ਉਹਨਾਂ ਦੇ ਉੱਤੇ ਇਸ ਵੇਲੇ ਘਰਾਂ ਦੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਲੋਕ ਤੁਸੀਂ ਦੇਖੋ ਕਿ ਇਸ ਵੇਲੇ ਜੋ ਹੈ ਉਹ ਕਿਸ ਤਰੀਕੇ ਦੇ ਨਾਲ ਤਰਪਾਲਾਂ ਪਾ ਕੇ ਰਹਿਣ ਦੇ ਲਈ ਮਜਬੂਰ ਨੇ ਔਰ ਲੋਕਾਂ ਦੇ ਘਰਾਂ ਦਾ ਜਿਹੜਾ ਸਮਾਨ ਹੈ ਉਹ ਵੀ ਅੱਧਾ ਰੁੜ ਚੁੱਕਿਆ, ਅੱਧਾ ਪਾਣੀ ਦੇ ਨਾਲ ਬਰਬਾਦ ਹੋ ਚੁੱਕਿਆ, ਤਾਂ ਉਸ ਨੂੰ ਜੋ ਹੈ ਉਹ ਕਵਰ ਕੀਤਾ ਗਿਆ ਤਰਪਾਲਾਂ ਦੇ ਨਾਲ।
ਥੋੜਾ ਜਿਹਾ ਬੋਲੋ, ਕੋਈ ਲੰਘਣ ਤੇ
ਇੱਥੇ ਲੋਕ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਨੇ, ਲਗਾਤਾਰ ਇਹਨਾਂ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਹੈ ਉਹ ਪਹੁੰਚਾਉਣ ਦੀ ਕੋਸ਼ਿਸ਼ ਦੇ ਵਿੱਚ ਨੇ, ਤਾਂ ਉਹਨਾਂ ਨੂੰ ਵੀ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਉਹਨਾਂ ਨੇ ਲੋਕਾਂ ਤੱਕ ਰਾਹਤ ਸਮੱਗਰੀ ਜਿਹੜੀ ਆ ਉਹ ਪਹੁੰਚਾਉਣੀ ਹੈ। ਤਾਂ ਇੱਥੇ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ ਉਹ ਵੀ ਪਹੁੰਚੇ ਹੋਏ ਨੇ। ਹਾਲਾਂਕਿ ਜਿਹੜੇ ਲੋਕਾਂ ਨੇ ਇੱਥੋਂ ਟਰਾਲੀਆਂ ਲੈ ਕੇ ਅੱਗੇ ਜਾਣਾ ਉਹਨਾਂ ਨੂੰ ਦਿੱਕਤ ਜ਼ਰੂਰ ਆ ਰਹੀ ਹੈ ਕਿਉਂਕਿ ਰਸਤਾ ਜੋ ਹੈ ਉਹਨਾਂ ਨੂੰ ਨਹੀਂ ਮਿਲ ਰਿਹਾ, ਤਾਂ ਇਹ ਵੀ ਪਰੇਸ਼ਾਨੀ ਜਿਹੜੀ ਹੈ। ਤਾਂ ਇਸ ਵੇਲੇ ਕੈਬਨਿਟ ਮੰਤਰੀ ਬਲਬੀਰ ਸਿੰਘ ਜੋ ਨੇ ਉਹ ਵੀ ਇੱਥੇ ਨਜ਼ਰ ਆ ਰਹੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕਾਂ ਦੇ ਲਈ ਕੀ ਕੁਝ ਕੀਤਾ ਜਾ ਰਿਹਾ, ਕਿਉਂਕਿ ਇਸ ਵੇਲੇ ਇਹਨਾਂ ਟਰਾਲੀਆਂ ਦੇ ਵਿੱਚ, ਇਹਨਾਂ ਗੱਡੀਆਂ ਦੇ ਵਿੱਚ ਹੀ ਲੋਕਾਂ ਵੱਲੋਂ ਤੁਸੀਂ ਦੇਖੋ ਚਾਹੇ ਫਰਿੱਜ ਹੈ, ਹੋਰ ਸਮਾਨ ਜਿਹੜਾ ਲੋਕਾਂ ਦਾ ਜਿਨ੍ਹਾਂ ਦੇ ਨਾਲ ਹਰ ਰੋਜ਼ ਜੋ ਹੈ ਰੋਟੀ ਪਾਣੀ ਤਿਆਰ ਕੀਤਾ ਜਾਂਦਾ ਜਾਂ ਗੁਜ਼ਰ ਬਸਰ ਕਰਨ ਦੇ ਲਈ ਜਿਹੜੀਆਂ ਚੀਜ਼ਾਂ ਦੀ ਹਰ ਰੋਜ਼ ਲੋੜ ਪੈਂਦੀ ਹੈ, ਉਹ ਇਸ ਵੇਲੇ ਇਹਨਾਂ ਦੀਆਂ ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਨਜ਼ਰ ਆ ਰਿਹਾ। ਇੱਕ ਵਾਰ ਇਸ ਪਾਸੇ ਤੋਂ ਵੀ ਮੈਂ ਤਸਵੀਰ ਦਿਖਾ ਦਿਆਂ ਕਿ ਇਹ ਇੱਕ ਹਾਲ ਹੈ ਵੱਡਾ, ਕਿਸੇ ਦੀ ਇਹ ਇਮਾਰਤ ਹੋਏਗੀ, ਪਰ ਲੋਕ ਕਿਉਂਕਿ ਉੱਚੀ ਜਗ੍ਹਾ ਤਾਂ ਇਸ ਦੇ ਉੱਤੇ ਤੁਸੀਂ ਦੇਖੋ ਕਿ ਛੱਤ ਦੇ ਉੱਤੇ ਕਿਸ ਤਰੀਕੇ ਦੇ ਨਾਲ ਛੋਟੇ-ਛੋਟੇ ਬਾਂਸਾਂ ਦੇ ਨਾਲ ਤੰਬੂ ਲਗਾਏ ਗਏ ਨੇ, ਤਰਪਾਲਾਂ ਪਾ ਕੇ ਆਪਣੇ ਰਹਿਣ ਦੇ ਲਈ, ਗੁਜ਼ਾਰਾ ਕਰਨ ਦੇ ਲਈ ਇਹ ਪ੍ਰਬੰਧ ਕੀਤਾ ਗਿਆ। ਇਸ ਟਰਾਲੀ ਦੇ ਵਿੱਚ ਵੀ ਤੁਸੀਂ ਦੇਖੋ ਕਿ ਵਾਸ਼ਿੰਗ ਮਸ਼ੀਨ ਹੈ, ਫਰਿੱਜ ਹੈ। ਤਾਂ ਲੋਕਾਂ ਨੇ ਜਲਦਬਾਜ਼ੀ ਦੇ ਵਿੱਚ ਜਦੋਂ ਪਾਣੀ ਇੱਕਦਮ ਵਧਿਆ ਤਾਂ ਜਿੰਨਾ ਕੁ ਵੀ ਸਮਾਨ ਆਪਣਾ ਉਹ ਬਚਾ ਸਕਦੇ ਸੀ, ਉਹਨਾਂ ਨੇ ਆਪਣੀਆਂ ਟਰਾਲੀਆਂ ਦੇ ਵਿੱਚ ਲੱਦ ਕੇ ਇਹ ਸਮਾਨ ਜਿਹੜਾ ਉਹ ਇਸ ਬੰਨ ਦੇ ਉੱਤੇ ਲਿਆਂਦਾ। ਤੁਸੀਂ ਦੇਖੋ ਕਿ ਡਬਲ ਬੈੱਡ ਨਜ਼ਰ ਆ ਰਿਹਾ, ਗੱਦੇ ਨੇ, ਹਰ ਉਹ ਚੀਜ਼ ਜਿਹੜੀ ਇਹਨਾਂ ਦੇ ਘਰ ਦੇ ਵਿੱਚ ਮੌਜੂਦ ਸੀ। ਇੱਕ ਹੋਰ ਫਰਿੱਜ ਉੱਪਰ ਨਜ਼ਰ ਆ ਰਿਹਾ। ਤਾਂ ਜਿਹੜੇ ਆਸ-ਪਾਸ ਦੇ ਜਿਹੜੇ ਜਿਹੜੇ ਲੋਕ ਇਹਨਾਂ ਦੇ ਨਾਲ ਰਹਿੰਦੇ ਨੇ, ਜਿਹੜੇ ਵੱਡੇ ਪਰਿਵਾਰ ਨੇ, ਤਾਂ ਜਿੰਨਾ ਕੁ ਸਮਾਨ ਇਹਨਾਂ ਕੋਲ ਹੋ ਸਕਿਆ ਇਹਨਾਂ ਵੱਲੋਂ ਆਪਣੀਆਂ ਟਰਾਲੀਆਂ ਦੇ ਵਿੱਚ ਲੱਦ ਕੇ ਇਸ ਜਗ੍ਹਾ ਤੇ ਲਿਆਂਦਾ ਗਿਆ ਤਾਂ ਕਿ ਇਸ ਸਮਾਨ ਦੇ ਨਾਲ ਨਾਲ ਆਪਣੀ ਜਿਹੜੀ ਜਾਨ ਹੈ ਉਹ ਵੀ ਬਚਾਈ ਜਾ ਸਕੇ। ਤਾਂ ਸਾਹਮਣੇ ਇੱਕ ਘਰ ਵੀ ਤੁਸੀਂ ਦੇਖ ਸਕਦੇ ਹੋ, ਉਸ ਦੇ ਵੀ ਹਾਲਾਤ ਤੁਸੀਂ ਦੇਖੋ ਕਿ ਛੱਤ ਦੇ ਉੱਤੇ ਘਰ ਦੀਆਂ ਜਿਹੜੀਆਂ ਪੇਟੀਆਂ ਨੇ, ਹੋਰ ਜ਼ਰੂਰੀ ਸਮਾਨ ਜਿਹੜਾ ਉਹ ਛੱਤ ਦੇ ਉੱਤੇ ਰੱਖਿਆ ਹੋਇਆ ਔਰ ਉਸ ਦੇ ਉੱਤੇ ਵੀ ਤਰਪਾਲ ਪਾਈ ਗਈ ਹੈ ਤਾਂ ਕਿ ਉਹ ਬਰਸਾਤ ਦੇ ਨਾਲ ਖਰਾਬ ਨਾ ਹੋਵੇ। ਔਰ ਛੋਟੇ ਛੋਟੇ ਬੱਚੇ ਨੇ, ਗਰਮੀ ਦਾ ਮੌਸਮ ਹੈ, ਹਾਲਾਂਕਿ ਥੋੜਾ ਬੱਦਲਵਾਈ ਹੋਣ ਕਰਕੇ ਹਵਾ ਵੀ ਚੱਲ ਰਹੀ ਹੈ, ਉਸ ਕਰਕੇ ਥੋੜੀ ਰਾਹਤ ਲੋਕਾਂ ਨੂੰ ਜ਼ਰੂਰ ਹੈ, ਪਰ ਫਿਰ ਵੀ ਇਸ ਵੇਲੇ ਔਖੇ ਹਾਲਾਤ ਨੇ। ਤਾਂ ਅੱਗੇ ਥੋੜਾ ਮੈਂ ਜਾਵਾਂਗਾ ਤਾਂ ਉੱਥੇ ਤਸਵੀਰ ਹੋਰ ਥੋੜੀ ਬਦਲੀ ਹੋਈ ਨਜ਼ਰ ਆਏਗੀ, ਕਿਉਂਕਿ ਇਹ ਧੁੱਸੀ ਬੰਨ ਹੈ ਜਿਸ ਨੂੰ ਕਿ ਇਸ ਵੇਲੇ ਲੋਕਾਂ ਵੱਲੋਂ ਆਪਣਾ ਅਸੀਂ ਕਹੀਏ ਕਿ ਗੁਜ਼ਰ ਬਸਰ ਕਰਨ ਦੇ ਲਈ ਇੱਥੇ ਇਹ ਟੈਂਪਰੇਰੀ ਪ੍ਰਬੰਧ। ਤੁਸੀਂ ਦੇਖੋ ਇਹ ਅਲਮਾਰੀਆਂ ਨੇ, ਫਰਿੱਜਾਂ ਨੇ, ਲੋਕਾਂ ਦਾ ਕਾਫੀ ਜਿਹੜਾ ਕੀਮਤੀ ਸਮਾਨ ਸੀ ਘਰਾਂ ਦੇ ਵਿੱਚ, ਤਾਂ ਉਸ ਨੂੰ ਜੋ ਹੈ ਜਲਦਬਾਜ਼ੀ ਦੇ ਵਿੱਚ ਬਚਾਉਣ ਕਰਕੇ ਇਹਨਾਂ ਵੱਲੋਂ ਆਪਣੇ ਆਪਣੇ ਇਸ ਸਮਾਨ ਨੂੰ ਟਰਾਲੀਆਂ 'ਚ ਲੱਦ ਕੇ ਇਸ ਥਾਂ ਤੇ ਲਿਆਂਦਾ ਗਿਆ, ਕਿਉਂਕਿ ਇਹ ਥੋੜੀ ਉੱਚੀ ਥਾਂ, ਤਾਂ ਇਹਨਾਂ ਦੀ ਕੋਸ਼ਿਸ਼ ਸੀ ਕਿ ਜਿਹੜਾ ਵੀ ਸਮਾਨ ਬਚ ਸਕਦਾ ਉਸ ਨੂੰ ਬਚਾਇਆ ਜਾਵੇ। ਤਾਂ ਹਰ ਪਾਸੇ ਇੱਕ ਜੋ ਹੈ ਇੱਕ ਵਰਗੀ ਹੀ ਤਸਵੀਰ ਜਿਹੜੀ ਆ ਨਜ਼ਰ ਆ ਰਹੀ ਹੈ। ਤਾਂ ਜਿੱਥੇ ਜਿੱਥੇ ਵੀ ਲੋਕਾਂ ਨੂੰ ਜਗ੍ਹਾ ਮਿਲੀ ਉੱਥੇ ਉਹਨਾਂ ਵੱਲੋਂ ਆਪਣੇ ਜਿਹੜੇ ਟਰੈਕਟਰ ਟਰਾਲੀਆਂ ਲਗਾ ਕੇ ਉਸ ਦੇ ਵਿੱਚ ਸਾਰਾ ਸਮਾਨ ਜਿਹੜਾ ਉਹ ਰੱਖਿਆ ਗਿਆ। ਤਾਂ ਇਹ ਹਾਲਾਤ ਨੇ ਇਸ ਵੇਲੇ ravi dariya ਦੇ ਕੰਢੇ ਤੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਪਾਣੀ ਹਾਲੇ ਵੀ ਨਜ਼ਰ ਆ ਰਿਹਾ ਹੈ। ਤਾਂ ਜਿਹੜੇ ਕੈਬਨਿਟ ਮੰਤਰੀ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ ਲੋਕਾਂ ਦਾ ਹਾਲ ਚਾਲ ਜਾਣਨ ਦੇ ਲਈ। ਤਾਂ ਇਹ ਤੁਸੀਂ ਦੇਖੋ ਕਿ ਘਰ ਜਿਹੜੇ ਨੇ ਹਾਲੇ ਵੀ ਪਾਣੀ ਦੇ ਵਿੱਚ ਘਿਰੇ ਹੋਏ ਨਜ਼ਰ ਆ ਰਹੇ ਨੇ। ਤਾਂ ਕਾਫੀ ਨਾਜ਼ੁਕ ਹਾਲਾਤ ਨੇ। ਤਾਂ ਇਹ ਉੱਚੀ ਜਗ੍ਹਾ ਹੋਣ ਕਰਕੇ ਲੋਕ ਜਿਹੜੇ ਨੇ ਉਹ ਉੱਚੇ ਥਾਂ ਤੇ ਆ ਕੇ ਆਪਣਾ ਜਿਹੜਾ ਗੁਜ਼ਾਰਾ ਕਰਨ ਦੇ ਲਈ ਉਹਨਾਂ ਵੱਲੋਂ ਇਹ ਜਗ੍ਹਾ ਜਿਹੜੀ ਚੁਣੀ ਗਈ। ਤੁਸੀਂ ਦੇਖੋ ਕਿ ਇਹ ਪੂਰਾ ਇਲਾਕਾ ਜੋ ਹੈ ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਹਾਲੇ ਵੀ ਨਜ਼ਰ ਆ ਰਿਹਾ। ਛੱਤ ਦੇ ਉੱਤੇ ਤੁਸੀਂ ਦੇਖੋ ਕਿ ਜਿਹੜਾ ਘਰਾਂ ਦਾ ਲੋਕਾਂ ਦਾ ਸਮਾਨ ਹੈ ਉਹ ਛੱਤ ਦੇ ਉੱਤੇ ਰੱਖਿਆ ਹੋਇਆ ਹੈ ਔਰ ਉਸ ਦੇ ਉੱਪਰ ਤਰਪਾਲ ਜਿਹੜੀ ਪਾ ਕੇ ਉਸ ਨੂੰ ਬਰਸਾਤ ਤੋਂ ਬਚਾਉਣ ਦੇ ਲਈ ਪ੍ਰਬੰਧ ਕੀਤਾ ਗਿਆ। ਤਾਂ ਇੱਕ ਵਾਰ ਫਿਰ ਇਸ ਪਾਸੇ ਦੀ ਹੀ ਮੈਂ ਤਸਵੀਰ ਦਿਖਾਵਾਂ, ਥੋੜੀ ਦੇਰ ਦੇ ਵਿੱਚ ਕੈਬਨਿਟ ਮੰਤਰੀ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਪਰ ਇਹਨਾਂ ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਲੋਕ ਇਸ ਵੇਲੇ ਕਿੰਨੇ ਮੁਸ਼ਕਲ ਦੌਰ ਦੇ ਵਿੱਚੋਂ ਨਿਕਲ ਰਹੇ ਰਹੇ ਨੇ, ਕਿਉਂਕਿ ਲੋਕਾਂ ਵੱਲੋਂ ਆਪਣੇ ਜਿਹੜੇ ਪਸ਼ੂ ਨੇ, ਜਾਨਵਰ ਜਿਹੜੇ ਨੇ, ਉਹਨਾਂ ਨੂੰ ਵੀ ਆਪਣੇ ਨਾਲ ਲਿਆ ਕੇ ਇਸੇ ਜਗ੍ਹਾ ਤੇ ਹੀ ਬੰਨਿਆ, ਇੱਥੇ ਹੀ ਪੱਠੇ ਚਾਰਾ ਜੋ ਹੈ ਉਹਨਾਂ ਨੂੰ ਪਾਇਆ ਜਾ ਰਿਹਾ। ਤਾਂ ਕਾਫੀ ਮੁਸ਼ਕਲ ਦੌਰ ਦੇ ਵਿੱਚੋਂ ਲੋਕ ਇਸ ਵੇਲੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਰਕਾਰ ਵੱਲੋਂ ਹੁਣ ਭਾਵੇਂ ਇੱਥੇ ਕੁਝ ਐਂਬੂਲੈਂਸਸ ਨਜ਼ਰ ਆ ਰਹੀਆਂ ਨੇ, ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਪਰ ਪਹਿਲੇ ਦਿਨ ਤੋਂ ਲਗਾਤਾਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਉਹਨਾਂ ਵੱਲੋਂ ਇਹਨਾਂ ਦੇ ਲੰਗਰ ਦਾ, ਇਹਨਾਂ ਦੇ ਰਹਿਣ ਦਾ ਔਰ ਤਰਪਾਲਾਂ ਦਾ ਸਾਰਾ ਜਿਹੜਾ ਪ੍ਰਬੰਧ ਹੈ ਉਹ ਜਥੇਬੰਦੀਆਂ ਵੱਲੋਂ ਕੀਤਾ ਜਾ ਰਿਹਾ। ਇਹਨਾਂ ਨੂੰ ਲਗਾਤਾਰ ਲੰਗਰ ਜੋ ਹੈ ਉਹ ਵੀ ਪਹੁੰਚਾਉਣ ਦੇ ਵਿੱਚ ਕਈ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਉਹ ਲੱਗੀਆਂ ਹੋਈਆਂ ਨੇ। ਤਾਂ ਇਹ ਤਸਵੀਰ ਹੈ ਇਸ ਵੇਲੇ ਰਾਵੀ ਦਰਿਆ ਦੇ ਕਿਨਾਰੇ ਦੀ, ਜਿੱਥੇ ਕਿ ਲੋਕਾਂ ਨੂੰ ਹੁਣ ਭਾਵੇਂ ਕਿ ਪਾਣੀ ਦਾ ਪੱਧਰ ਜਿਹੜਾ ਉਹ ਘਟ ਚੁੱਕਿਆ, ਪਰ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਉਹ ਹਾਲੇ ਵੀ ਘਟਦੀਆਂ ਹੋਈਆਂ ਦਿਖਾਈ ਨਹੀਂ ਦੇ ਰਹੀਆਂ।
ਜੀ।
ਤਾਂ ਇਸ ਪਾਸੇ ਵੀ ਮੈਂ ਦਿਖਾਉਣ ਦੀ ਹੁਣ ਇੱਕ ਵਾਰ ਫਿਰ ਤੋਂ ਕੋਸ਼ਿਸ਼ ਕਰਦਾ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਰਹਿਣ ਦੇ ਇਸ ਹਾਲਾਤ ਦੇ ਵਿੱਚ ਰਹਿਣ ਦੇ ਲਈ ਮਜਬੂਰ ਨੇ। ਹਾਲਾਂਕਿ ਡਾਕਟਰਾਂ ਦੀਆਂ ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਇਹਨਾਂ ਤੱਕ ਪਹੁੰਚ ਰਹੀਆਂ ਨੇ, ਕਿਉਂਕਿ ਜੇਕਰ ਕਿਸੇ ਨੂੰ ਕੋਈ ਦਵਾਈ ਦੀ ਲੋੜ ਹੈ, ਚਾਹੇ ਉਹ ਪਸ਼ੂਆਂ ਦੇ ਨਾਲ ਸੰਬੰਧਿਤ ਕੋਈ ਬਿਮਾਰੀ ਹੈ ਜਾਂ
ਤਾਂ ਬਿਲਕੁਲ ਰਾਜੀਵ, ਤੁਸੀਂ ਨਜ਼ਰ ਬਣਾ ਕੇ ਰੱਖੋ ਔਰ ਅਸੀਂ ਫਿਰ ਤੋਂ ਤੁਹਾਡਾ ਜ਼ਰੂਰ ਰੁਖ ਕਰਾਂਗੇ। ਇਹ ਹਾਲਾਤਾਂ ਦੇ ਵਿੱਚੋਂ ਲੋਕ ਗੁਜ਼ਰ ਰਹੇ ਨੇ, ਕਿਵੇਂ ਇੱਥੇ ਆਰਜੀ ਤੌਰ ਤੇ ਉਹਨਾਂ ਨੇ ਪ੍ਰਬੰਧ ਕੀਤਾ ਹੈ। ਤਾਂ ਹੁਸ਼ਿਆਰਪੁਰ ਦਾ ਅਸੀਂ ਰੁਖ ਕਰਦੇ ਹਾਂ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਹੁਸ਼ਿਆਰਪੁਰ ਦੇ ਵਿੱਚ ਵੀ ਬੀਤੇ ਦੋ ਦਿਨ ਤੋਂ ਬਹੁਤ ਜ਼ਿਆਦਾ ਮਾੜੇ ਹਾਲਾਤ ਨੇ। ਕੀ ਕੁਝ ਅੱਜ ਦੀ ਤਸਵੀਰ ਹੈ ਅਮਰੀਕ, ਜੇਕਰ ਇੱਥੋਂ ਦੀ ਗੱਲ ਕੀਤੀ ਜਾਵੇ, ਕਿਉਂਕਿ ਅੱਜ ਵੀ ਬਹੁਤ ਸਾਰੇ ਅਜਿਹੇ ਜ਼ਿਲ੍ਹੇ ਨੇ ਜਿੱਥੇ ਲਗਾਤਾਰ ਅਸੀਂ ਕਹਿ ਸਕਦੇ ਹਾਂ ਬਿਨਾਂ ਰੁਕੇ ਬਰਸਾਤ ਵੀ ਪੈ ਰਹੀ ਹੈ।
ਬਿਲਕੁਲ, ਜੇਕਰ ਹੁਸ਼ਿਆਰਪੁਰ ਦੀ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਦੇ ਵੀ ਹਾਲਾਤ ਕੋਈ ਬਹੁਤੇ ਜ਼ਿਆਦਾ ਖਰੇ ਨਹੀਂ ਨੇ, ਕਿਉਂਕਿ ਇਸ ਵਕਤ ਅਸੀਂ ਪਿੰਡ ਅਲਾਵਲਪੁਰ ਦੇ ਵਿੱਚ ਖੜੇ ਹਾਂ। ਪਹਿਲਾਂ ਤਸਵੀਰਾਂ ਦਿਖਾ ਦਿੰਨੇ। ਇਹ ਇੱਕ ਧਾਰਮਿਕ ਜਗ੍ਹਾ ਆ ਜਿੱਥੇ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਆ ਕਿ ਇਸ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇਸ ਪਿੰਡ ਦਾ ਸੰਪਰਕ ਪੂਰਾ ਹੀ ਸ਼ਹਿਰ ਨਾਲੋਂ ਟੁੱਟ ਚੁੱਕਾ ਹੈ। ਤੇ ਅਸੀਂ ਵੀ ਜਦੋਂ ਇੱਥੇ ਪਹੁੰਚੇ ਤੇ ਟਰੈਕਟਰ ਦੇ ਉੱਤੇ ਸਵਾਰ ਹੋ ਕੇ ਪਹੁੰਚੇ, ਗੱਡੀ ਦੇ ਆਉਣ ਦਾ ਕੋਈ ਵੀ ਰਾਸਤਾ ਨਹੀਂ ਸੀ। ਸਾਡੇ ਨਾਲ ਪਿੰਡ ਵਾਸੀ ਨੇ। ਭਾਜੀ, ਕੀ ਹਾਲਾਤ ਆ ਪਿੰਡ ਦੇ?
ਭਾਜੀ, ਹਾਲਾਤ ਤੁਸੀਂ ਦੇਖ ਹੀ ਰਹੇ ਆ ਤਸਵੀਰਾਂ ਦੇ ਵਿੱਚ ਭਾਜੀ, ਬਹੁਤ ਹੀ ਜ਼ਿਆਦਾ ਹਾਲਾਤ ਮਤਲਬ ਖਰਾਬ ਸੀ ਆ। ਤਾਂ ਹੁਣ ਤਾਂ ਚਲੋ ਥੋੜਾ ਪਾਣੀ ਡਾਊਨ ਹੋ ਗਿਆ ਨਾ ਬਾਰਿਸ਼ ਹਟਣ ਦੇ ਨਾਲ। ਪਹਿਲਾਂ ਇੱਥੇ ਦੋ ਦੋ ਫੁੱਟ ਪਾਣੀ ਚੱਲਦਾ ਸੀਗਾ ਜੀ ਕੱਲ।
ਗੱਲਬਾਤ ਵੀ ਕਰੋ ਅਮਰੀਕ, ਨਾਲ ਨਾਲ ਤਸਵੀਰਾਂ ਜ਼ਰੂਰ ਦਿਖਾਉਂਦੇ ਰਹੋ ਕਿਉਂਕਿ ਬਹੁਤ ਜ਼ਿਆਦਾ ਪਾਣੀ ਇੱਥੇ ਵਗ ਰਿਹਾ।
ਤੇ ਇਸ ਟਾਈਮ ਆ ਦੇਖੋ ਤੁਸੀਂ ਜੋ ਸੜਕਾਂ ਵੀ ਆਪਣੀਆਂ ਇਸ ਸਾਈਡ ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਭਰਿਆ ਹੋਇਆ ਜੀ। ਤੇ ਉਸ ਤੋਂ ਬਾਅਦ ਆ ਦੇਖੋ ਆਪਣੇ ਧਾਰਮਿਕ ਸਥਾਨ ਆ, ਇਹ ਵੀ ਭਰੇ ਪਏ ਆ ਜੀ।
ਜੀ
ਤੇ ਪੂਰਾ ਇਧਰੋਂ ਵੀ ਪਾਣੀ ਮਤਲਬ ਨਿਕਾਸੀ ਇਸ ਸਾਈਡ ਹੀ ਹੈ ਜ਼ਿਆਦਾ ਹੋ ਰਹੀ।
ਜੀ ਜੀ ਇਹ ਪਾਣੀ ਜਿਹੜਾ ਆਇਆ, ਇਹ ਮੀਂਹ ਦਾ ਪਾਣੀ ਹੈ ਜਾਂ ਕੋਈ?
ਇਹ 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 ਮੀਂਹ ਦਾ ਪਾਣੀ ਆ ਭਾਜੀ। ਪਿਛਲੇ ਪਿੰਡਾਂ ਜਿੰਨੇ ਵੀ ਆਪਣੇ ਪਿੰਡ ਪਿਛਲੇ ਲੱਗਦੇ ਨਾ, ਇਹ ਸਾਰਾ ਮੀਂਹਾਂ ਦਾ ਪਾਣੀ ਚੱਲ ਰਿਹਾ ਭਾਜੀ।
ਤੇ ਘਰ ਦੇ ਵਿੱਚ ਜੇ ਹੁਣ ਤੇ ਪਸ਼ੂਆਂ ਦੇ ਕੀ ਹਾਲਾਤ ਨੇ? ਪਤਾ ਲੱਗਾ ਚਾਰੇ ਦਾ?
ਪਸ਼ੂਆਂ ਦਾ ਭਾਜੀ ਕੋਈ ਸਹੂਲਤ ਨਹੀਂ, ਮਤਲਬ ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਇੱਦਾਂ ਦੀ ਕੋਈ ਮਿਲੀ ਹੈਗੀ। ਤੇ ਖੇਤਾਂ ਦੇ ਵਿੱਚ ਉਹਦਾ ਕਿਉਂਕਿ ਪਾਣੀ ਭਰਿਆ ਹੋਇਆ ਭਾਜੀ, ਪੱਠੇ ਦਾ ਡੁੱਬ ਚੁੱਕੇ ਸਾਰੇ, ਖਰਾਬ ਹੋ ਚੁੱਕੇ ਆ। ਤੇ ਜੋ ਵੀ ਹੈਗਾ ਕੋਈ ਸੁੱਕਾ ਚਾਰਾ ਆਪਣਾ ਪਾ ਕੇ ਗੁਜ਼ਾਰਾ ਕਰ ਰਹੇ ਆਪਣੇ ਜੋ ਵੀ ਪਿੰਡ ਵਾਸੀ ਆ। ਤੇ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਵਾਇਆ ਸੀ ਕਿ ਤੁਹਾਨੂੰ ਮਦਦ ਮਿਲੂਗੀ, ਪਰ ਅਠਤਾਲੀ ਘੰਟੇ ਦੇ ਦੌਰਾਨ ਸਾਨੂੰ ਕੋਈ ਮਦਦ ਅਜੇ ਤੱਕ ਕੋਈ ਨਹੀਂ ਮਿਲੀ, ਨਾ ਕੋਈ ਮੈਡੀਕਲ ਦੀ ਸਹੂਲਤ, ਨਾ ਕੋਈ ਕਿਸੇ ਨੂੰ ਮਤਲਬ ਪਸ਼ੂਆਂ ਦੇ ਚਾਰੇ ਵਾਸਤੇ। ਲੋ ਖਾਣੇ ਦਾ ਚਲੋ ਆਪਣਾ ਗੁਜ਼ਾਰਾ ਚੱਲੀ ਜਾਂਦਾ, ਥੋੜ੍ਹਾ ਬਹੁਤਾ ਸਟੋਰ ਹੈ ਘਰਾਂ ਦੇ ਵਿੱਚ ਪਿਆ, ਠੀਕ ਹੈ ਵੈਸੇ ਚੱਲ। ਤੇ ਇੱਕ ਇਹ ਬਿਜਲੀ ਦੀ ਸਮੱਸਿਆ ਭਾਜੀ ਬਹੁਤ ਜ਼ਿਆਦਾ ਚੱਲ ਰਹੀ ਹੈ ਸਾਡੇ ਏਰੀਏ ਦੇ ਵਿੱਚ। ਜਦੋਂ ਬਾਰਿਸ਼ ਹੁੰਦੀ ਹੈ ਬਿਜਲੀ ਦੋ ਦੋ ਦਿਨ ਹਾਲ, ਜੇ ਕੱਲ੍ਹ ਅੱਜ ਆਪਣੇ ਤੀਹ ਘੰਟੇ ਬਾਅਦ ਬਿਜਲੀ ਆਈ, ਸਿਰਫ ਪੰਦਰਾਂ ਵੀਹ ਮਿੰਟ ਆਈ ਹੈ ਭਾਜੀ। ਉਹਦੇ ਨਾਲ ਇਹ ਹੈ ਕਿ ਘਰਾਂ ਦੇ ਇਨਵਰਟਰ ਵੀ ਨਹੀਂ ਚਾਰਜ ਹੋ ਰਹੇ, ਤੇ ਜੋ ਪਾਣੀ ਆ, ਪਾਣੀ ਦੀ ਸਮੱਸਿਆ ਉਹਦਾ ਮੋਟਰਾਂ ਵਗੈਰਾ ਵੀ ਕਿੰਨੇ ਕੁ ਮਤਲਬ ਕਿੰਨਾ ਕੁ ਦੇਰ ਚਲਾ ਸਕਦੇ ਆਪਾਂ ਨਾ
ਮੌਸਮ ਵਿਭਾਗ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ 'ਚ ਹੋਰ ਬਾਰਿਸ਼ ਹੋਊਗੀ। ਘਰਾਂ ਦੇ ਵਿੱਚ ਕਿੰਨਾ ਕੁ ਪਾਣੀ ਚਲਾ ਗਿਆ?
ਭਾਈ ਘਰਾਂ ਦੇ ਵਿੱਚ? ਚਲੋ ਆਪਾਂ ਤਾਂ ਇਹ ਕਹਿੰਦੇ ਪਰਮਾਤਮਾ ਤੋਂ ਭਲੀ ਮੰਗਦੇ ਹਾਂ ਕਿ ਇੱਦਾਂ ਦੀ ਕੋਈ ਸਮੱਸਿਆ ਨਾ ਆਵੇ, ਕਿਉਂਕਿ ਪਹਿਲਾਂ ਘਰਾਂ ਦੇ ਵਿੱਚ ਸਾਡਾ ਫੁੱਟ ਫੁੱਟ ਪਾਣੀ ਚੱਲ ਚੁੱਕਾ ਭਾਜੀ ਪਿੰਡ, ਤੇ ਅੱਜ ਉਹ ਬਾਹਰਲੀ ਫਿਰਨੀ ਆ, ਇੱਥੇ ਦੋ ਦੋ ਫੁੱਟ ਪਾਣੀ ਚੱਲ ਰਿਹਾ ਸੀ।
ਤੇ ਬਿਲਕੁਲ ਇਹ ਅਲਾਵਲਪੁਰ ਦੇ ਹਾਲਾਤ ਨੇ, ਜਿੱਥੇ ਕਿ ਇਸ ਵੇਲੇ ਵੀ ਦੋ ਦੋ ਫੁੱਟ ਦੇ ਕਰੀਬ ਪਾਣੀ ਚੱਲ ਰਿਹਾ ਹੈ। ਤੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਤਾਂ ਪਸ਼ੂਆਂ ਦੇ ਚਾਰੇ ਦੀ ਬਹੁਤ ਦਿੱਕਤ ਹੈ, ਦੂਸਰਾ ਉਹਨਾਂ ਕਿਹਾ ਕਿ ਇਸ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਨਾ ਹੋਣ ਕਾਰਨ ਜਦੋਂ ਕੋਈ ਬਿਮਾਰ ਹੋ ਜਾਂਦਾ ਹੈ ਤਾਂ ਉਹਨਾਂ ਨੂੰ ਲਿਜਾਣ ਤੇ ਲਿਆਉਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਪ੍ਰਸ਼ਾਸਨ ਨੂੰ ਅਪੀਲ ਹੈ ਕਿ ਇੱਥੇ ਕੋਈ ਨਾ ਕੋਈ ਕੈਂਪ ਲਗਾਇਆ ਜਾਵੇ ਤਾਂ ਕਿ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਹੈ ਤਾਂ ਉਹਨਾਂ ਦੇ ਵੀ ਉਹਨੂੰ ਸਹੀ ਹੋ ਸਕਣ। ਜੀ
ਬਿਲਕੁਲ ਗੱਲਬਾਤ ਲੋਕ ਕਰ ਰਹੇ ਨੇ, ਪਰ ਅਮਰੀਕ ਇਹ ਵੀ ਜਾਣਨਾ ਚਾਹਾਂਗੇ ਕਿ ਹੋਰ ਨਾਲ ਲੱਗਦੇ ਕਿੰਨੇ ਪਿੰਡ ਨੇ ਜੋ ਇਸੇ ਤਰੀਕੇ ਦੇ ਨਾਲ ਪ੍ਰਭਾਵਿਤ ਨੇ ਔਰ ਕੀ ਇੱਥੇ ਨੇੜੇ ਤੇੜੇ ਕੋਈ ਵੀ ਮਦਦ ਕਿਸੇ ਵੀ ਤਰ੍ਹਾਂ ਦੀ ਨਹੀਂ ਪਹੁੰਚ ਰਹੀ, ਕਿਉਂਕਿ ਘਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੱਸ ਰਹੇ ਨੇ ਕਿ ਪਾਣੀ ਵੜ ਚੁੱਕਿਆ ਹੈ ਲਗਭਗ।
ਪਿੰਡ ਹਕੂਮਤਪੁਰ ਤੇ ਮਾਲਪੁਰ ਜ਼ਿਲ੍ਹੇ ਦੇ ਸਾਰੇ ਹੀ ਪਿੰਡ ਪੂਰੇ ਪਾਣੀ ਦੇ ਵਿੱਚ ਘਿਰੇ ਹੋਏ ਨੇ। ਜੇਕਰ ਹੋਰ ਵੀ ਬਰਸਾਤ ਹੁੰਦੀ ਹੈ ਤਾਂ ਉਹਨਾਂ ਪਿੰਡਾਂ ਦੇ ਵਿੱਚ ਹੋਰ ਵੀ ਜ਼ਿਆਦਾ ਦਿੱਕਤ ਆਵੇਗੀ। ਤੇ ਬਾਰਿਸ਼, ਮੌਸਮ ਵਿਭਾਗ ਵੱਲੋਂ ਵੀ ਕਿਹਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਾਰਿਸ਼ ਹੋਵੇਗੀ ਤਾਂ ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਦਿੱਕਤ ਆਵੇਗੀ।
ਠੀਕ ਹੈ ਅਮਰੀਕ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਹੁਸ਼ਿਆਰਪੁਰ ਦਾ ਪਿੰਡ ਅਲਾਵਲਪੁਰ ਹੈ ਜਿੱਥੇ ਬੇਹੱਦ ਇਸ ਵੇਲੇ ਤਸਵੀਰ ਜਿਹੜੀ ਹੈ ਚਿੰਤਾਜਨਕ ਬਣ ਰਹੀ ਹੈ। ਪਿੰਡ ਵਾਸੀ ਬਹੁਤ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਹਰ ਇੱਕ ਚੀਜ਼ ਤੋਂ ਅਸੀਂ ਇਸ ਵੇਲੇ ਕਹਿ ਸਕਦੇ ਆ ਕਿ ਵਾਂਝੇ ਹਾਂ ਔਰ ਸਾਨੂੰ ਜ਼ਰੂਰਤ ਹੈ ਕਿ ਪ੍ਰਸ਼ਾਸਨ ਇੱਥੇ ਤੱਕ ਪਹੁੰਚੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇੱਥੇ ਕੋਈ ਵੀ ਚੀਜ਼ ਜਿਹੜੀ ਹੈ ਮਦਦ ਲਈ ਨਹੀਂ ਪਹੁੰਚ ਰਹੀ। ਤਾਂ ਲਗਾਤਾਰ ਮੀਂਹ ਭਾਰੀ ਹੈ ਔਰ ਮੁਸੀਬਤ ਜਿਹੜੀ ਹੈ ਉਹ ਜਾਰੀ ਹੈ। ਤਾਂ ਪੰਜਾਬ ਦੇ ਬਾਰਾਂ ਜ਼ਿਲ੍ਹੇ ਯਾਨੀ ਕਿ ਅੱਧਾ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਦੇ ਹੇਠ ਆ ਚੁੱਕਿਆ ਹੈ ਔਰ ਵੱਖੋ ਵੱਖ ਥਾਈਂ ਬਹੁਤ ਬੁਰੇ ਹਾਲਾਤ ਨੇ। ਜਿੱਥੇ ਪਾਣੀ ਆਇਆ ਹੈ ਉੱਥੇ ਵੀ ਮੰਦੇ ਹਾਲਾਤ ਨੇ ਔਰ ਜਿੱਥੋਂ ਪਾਣੀ ਗੁਜ਼ਰ ਚੁੱਕਿਆ ਹੈ, ਕਿਉਂਕਿ ਦੇਖੋ ਘਰਾਂ ਦੇ ਵਿੱਚ ਤੇਰਾਂ ਤੋਂ ਪੰਦਰਾਂ ਫੁੱਟ ਤੱਕ ਪਾਣੀ ਆਇਆ। ਬਹੁਤ ਸਾਰੇ ਅਜਿਹੇ ਇਲਾਕੇ ਨੇ ਜਿੱਥੇ ਇੰਨਾ ਜ਼ਿਆਦਾ ਪਾਣੀ ਆਇਆ ਸੀ ਔਰ ਉਸ ਤੋਂ ਬਾਅਦ ਲਗਭਗ ਲਗਭਗ ਘਰਾਂ ਦਾ ਸਾਰਾ ਸਮਾਨ ਖਰਾਬ ਹੋ ਚੁੱਕਿਆ ਹੈ। ਇਸ ਵੇਲੇ ਲੋਕ ਹਾਸ਼ੀਏ ਤੇ ਆ ਚੁੱਕੇ ਨੇ ਔਰ ਕਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਗੁਜ਼ਰ ਬਸਰ ਹੋਏਗਾ।